ਡਾਕਟਰ ਆਮਨ ਬਾਸ ਇੰਜੀਨੀਅਰ ਮੇਜ ਸਕੀਤ ਸਿੰਘ ਖੈਰਾ ਜੀ ਲੰਬਾ ਜੀ ਅਰੋੜਾ ਜੀ ਚੰਦਵਾਜਾ ਜੀ ਲੰਮੇ ਸਮੇਂ ਤੋਂ ਥੋੜੇ ਥੇ ਬਲੀਪੁਰ ਆ ਰਹੇ ਆ ਬਾਈ 5 ਸਾਲੇ ਰੋਲਾ ਪਾਉਂਦੇ ਵੀ ਲੋਕਾਂ ਜਿਹੜਾ ਨਾਲ ਸਾਨੂੰ ਮਾਰਤਾ ਹੁਣ ਅਸੀਂ ਐਲਾਨ ਕੀਤਾ ਵੀ 3 ਤਰੀਕ ਨੂੰ ਇਹ ਸਾਰਾ ਬੰਦ ਕਰ ਦਿੰਦੇ ਆ ਖੈਰਾ ਜਿਹੜਾ 9 ਕਰੋੜ ਲੀਟਰ ਜਿਹੜਾ ਸੋਡੇ ਪਾਣੀ ਚ ਥਰੋੜੇ ਪਾ ਦਿੰਦੇ ਆ ਭਾਰਤੀਏ ਤੋਂ ਪਹਿਲਾਂ ਲਾਉਂਦਾ 9 ਕਰੋੜ ਲੀਟਰ ਪਾਣੀ ਕੱਢਿਆ ਜਾਂਦਾ ਉਸ కెమికਲ ਪਾ ਕੇ ਜਾਲ ਪਾ ਕੇ ਪਾਣੀਆਂ 'ਚ ਪਾ ਕੇ ਸਾਨੂੰ ਖੇਰ ਮਾਰਿਆ ਜਾਂਦਾ ਦੂਰਾ ਇਨਸਾਨ ਭਾਰਤੀਏ ਤੋਂ ਪਾਣੀ ਵੀ ਮੁਕਾਇਆ ਜਾਂਦਾ ਜ਼ਿੰਮੇਵਾਰ ਇਕੱਲੇ ਕਿਸਾਨ ਹੈ ਵਿਆਪਕ ਤੋਂ ਨਾ ਲਾਉਣਿਆ ਪਾਣੀ ਮੁੱਕ ਰਿਹਾ ਕੋਈ ਦੋ ਲਾਵਾ ਨਹੀਂ ਛੋਡੇ ਕੋਲੇ 15 ਸਾਲ ਦਾ ਪਾਣੀ ਥੱਲੇ ਵੀ ਇੰਦਰ ਵੀ ਲਾਸ ਦੇ ਮਾਰੇ ਆ ਸਾਨੂੰ 12 ਸਾਲ ਹੋ ਗਏ ਮੈਨੂੰ ਇਹ ਗੱਲ ਬੋਲ ਦਈ ਪਾਣੀ ਮੁੱਕ ਜੂ ਪਾਣੀ ਮੁੱਕ ਜੂ ਸੜਾ ਦਾ ਟੀੜੋਂ ਲੋਕ ਮੰਨਣ ਨੂੰ ਤਿਆਰ ਨਹੀਂ ਐਸ ਕੀ ਮਾਰਾ ਮੋਟਾ ਕਰਨ ਦੇ ਜੂ ਸਰ ਕੇ ਦੋ ਦੋ ਟੋਟੇ ਇਕੱਠੇ ਪਾ ਲੈ ਤੁਸੀਂ ਮੋਟਰਾਂ ਦਾ ਪਾਇਆ ਕਿ ਨਹੀਂ ਪਾਇਆ ਬਈ ਜਿਹੜੇ ਖੇਤੀਬਾੜੀ ਕਰਦੇ ਆ ਪਾਣੀ ਥੱਲੇ ਗਿਆ ਕਿ ਨਹੀਂ ਗਿਆ ਛੋਟੇ ਸ਼ਾਇਦ ਤਾਂ ਨਾ ਗਿਆ ਹੋਵੇ ਸਾਨੂੰ ਨਹੀਂ ਪਤਾ ਨੇੜੇ ਦਰਿਆ ਵਗਦਾ ਔਰ ਬਾਕੀ ਪੰਜਾਬ ਦੇ ਵਿੱਚ ਮੇਰਾ ਪਿੰਡ ਵੀ ਨਹਿਰ ਦੇ ਉੱਤੇ ਆ ਮੇਰੇ ਪਿੰਡ ਦੀ 20 ਫੁੱਟ ਪਾਣੀ ਪੰਜ ਮਹੀਨਿਆਂ ਚੋਂ ਨਾਲ ਲੱਗਣ ਦੇ ਸਮੇਂ ਥੱਲੇ ਚ ਲੈ ਗਿਆ ਉਹ ਮੈਂ ਐਸੇ ਗੱਲ ਕਰਦਾ ਜਿੰਨੇ ਵੀ ਆ ਚੇਨੇ ਆਰ ਕੇ ਹੋਰ ਮੇਰੇ ਨਿੱਕਰ ਨੇ ਮੁੰਡੇ ਤੁਹਾਡੇ ਇਲਾਕੇ ਦੇ ਪਿੰਡਾਂ ਦੇ ਮੈਂ ਕਿਹਾ ਬਾਈ ਯਾਰ ਕਿਵੇਂ ਲੱਗਦਾ ਸੂਟਾ ਇਲਾਕਾ ਹਿੱਲ ਨਹੀਂ ਰਿਹਾ ਕਹਿੰਦਾ ਬਈ ਇਹ ਤਾਂ ਮੁਸ਼ਕਲ ਆ 10 ਕਰੋੜ ਦਾ ਕਿਲਾ ਹੋ ਗਿਆ ਇਹਨਾਂ ਨੇ ਕਿ ਹਰਣਾ 10 ਕਰੋੜ ਦਾ ਕਿਲਾ ਵੇਚ ਕੇ ਜਦੋਂ ਮੰਨ ਲਿਆ ਲੁਧਿਆਣੇ ਰਹਿਣ ਲੱਗ ਜੋਗੇ ਉਹਦੇ ਫੱਟਾ ਜ਼ਰਾ ਮਰਮੂਲ ਤਾਂ ਤੁਸੀਂ ਕੀ ਪਾਉਣਾ ਕੁੱਕੜਾਂ ਦੇ ਫੁੱਟਾਂ 'ਚ ਰਹੀ ਜਾਂਦੇ ਹੋ ਮੈਂ ਦੇਖਿਆ ਆਹੋ ਜਿੰਨੇ ਆ ਬਣਾ ਬਣਾਈ ਬੈਠੇ ਆ ਕੀ ਕਹਿੰਦੇ ਹਨ ਇਹਨਾਂ ਨੂੰ ਫਲਾਟ ਜੇ ਉਹ ਸਾਰੇ 100 ਪਿੰਡਾਂ ਦੀਆਂ ਜ਼ਮੀਨਾਂ ਵੇਚ ਕੇ ਪਿੰਡਾਂ ਦੇ ਘਰ ਛੱਡ ਕੇ ਜਾਂ ਪਿੰਡਾਂ ਦੇ ਘਰ ਕਿਰਾਇਆ ਦੇ ਦੇਗੇ ਤੇ ਰਹਿਣ ਲੱਗ ਗਿਆ ਕੁੱਕੜਾਂ ਦੇ ਫੁੱਟਾਂ 'ਚ ਜਾ ਕੇ ਚਲੋ ਮੰਨ ਲਿਆ ਤੁਸੀਂ ਉੱਥੇ ਰਹਿਪੋਗੇ ਫਿਰ ਜਹਾਜ਼ ਤੋਂ ਬਾਜੋਗੇ ਭਾਈ ਆ ਆ ਪੀਨੇ ਹੋ ਤੁਸੀਂ ਆਹਾ ਆ ਮੇਰੇ ਕੋਲੇ ਬੋਤਲ ਆਹੀ ਪੀ ਲੋਗੇ ਬਾਜੋ ਬਾਜੋ ਅੱਜ ਤੇ 1000 ਰੁਪਈਆ ਦੀ ਆ 2000 ਰੁਪਈਆ ਦੀ ਉੱਥੇ ਤੁਸੀਂ ਇਹ 500 ਵਾਲੀ ਲੈ ਕੇ ਪੀ ਲੋਗੇ 1000 ਵਾਲੀ ਲੈ ਕੇ ਪੀ ਲੋਗੇ ਇਹ ਪਾਣੀ ਜਿਹੜਾ ਲੋੜੀ ਦੇ ਤੱਕਤੀ ਹੈ ਜਿਹੜੇ ਸਰੀਰ ਨੂੰ ਲੋੜੀ ਦੇ ਆ ਉਹ ਕਾਢ ਹੀ ਦਿੰਦੇ ਆ ਆ ਜਿੰਨੇ ਜੋੜ ਜਾ ਥੋੜੇ ਦੁਖਣ ਲੱਗ ਗਏ ਗੋਡੇ ਮੋਡੇ ਜਿੰਨੇ ਦੁਖਣ ਲੱਗ ਗਏ ਨਿਗਾਹ ਕੱਢਣੀ ਸ਼ੁਰੂ ਹੋ ਗਈ ਕੰਨਾਂ ਨੂੰ ਸੁਣਨੋਗਾ ਤੱਕ ਲੱਗ ਗਿਆ ਆ ਆ ਪਾਣੀਆ ਕਰਕੇ ਆ ਅੱਜ ਦਾ ਆਪਾਂ ਕਹਿੰਦੇ ਆ ਆ ਰੋ ਲਵਾ ਲੋ ਜੀ ਫਿਰ ਤੁਸੀਂ ਜਿਹੜੇ ਮਰਜੀ ਡਾਕਟਰ ਨੂੰ ਪੁੱਛ ਲੋ ਉਹ ਕੁਆਰੋਂ ਦਾ ਪਾਣੀ ਠੀਕ ਨਹੀਂ ਪਈ ਇਹਦੇ ਮਿਨਰਲ ਨਹੀਂ ਹੈਗੇ ਇਹ ਤਾਂ ਤਾਂ ਨਹੀਂ ਘਾਟ ਹੈ ਠੀਕ ਨਹੀਂ ਤੁਸੀਂ ਧਰਤੀ ਵਾਲਾ ਪਾਣੀ ਪੀਓ ਸਾਨੂੰ ਕੁਦਰਤ ਨੇ ਜਿਨੇ ਪ੍ਰਮਾਤਮਾ ਨੇ ਵਹਿਗੂ ਨੇ ਜਿਦੇ ਦੁਨੀਆ ਸਾਜੀ ਆ ਜਦੋਂ ਬੰਦਾ ਇੱਥੇ ਆਇਆ ਬੰਦੇ ਦੇ ਖਾਣ ਪੀਣ ਲਈ ਵੀ ਸਾਰੀਆਂ ਵਸਤੂਆਂ ਉਹਨੇ ਦਿੱਤੀਆਂ ਨੇ ਕਿਹੜਾ ਕੀ ਅਸੀਂ ਆਪਣੇ ਤੌਰ ਤੇ ਬਣਾ ਕੇ ਖਾਣਾ ਸ਼ੁਰੂ ਕਰਤਾ ਜਾਂ ਪੀਣਾ ਸ਼ੁਰੂ ਕਰਤਾ ਉਹ ਤੁਹਾਨੂੰ ਜਿਉਂਦਾ ਨਹੀਂ ਰੱਖੂਗਾ ਬਾਈ ਮੈਂ ਤਾਂ ਸਾਡੀ ਸੋਰ ਤੇ ਹਰਾਣਾ ਯਾਰ ਪਰ ਸੌ ਰਾਤ ਦੀ ਗੱਲ ਹੈ ਭਰਾ ਆਈ ਪਿੰਡ ਕੋ ਵੱਡਾ ਪਿੰਡ ਆ ਪੰਜਾਬ ਦਾ ਅਸੀਂ ਉੱਥੇ ਵਿਆਹ ਸੀਗੇ ਰਾਤ ਨੂੰ ਜਾਗ ਉਤੇ ਵਾਗੇ ਮੈਂ ਸੋਚਾ ਲਵੀ ਪਾਣੀਆਂ ਦੇ ਮੁੱਦੇ ਤੇ ਇੱਕ ਨੌਜਵਾਨ ਮੁੰਡਾ ਕਹਿੰਦਾ ਰਹੀ ਮੀ ਲੋਹਰ ਵਾਲਾ ਪਾਈ ਜਾਂਦਾ ਛੋਲੇ ਵਾਲੇ ਉੱਠ ਕੇ ਕਿੱਡੀ ਗੱਲ ਆ ਆ ਮੁੰਡਾ ਲੈ ਕੇ ਪਾਣੀ ਪੀ ਲੋ ਅੱਗੇ ਵੀ ਰੋਕ ਪਿੰਦੀ ਹੈ ਕੋਈ ਇੱਕ ਬਜ਼ੁਰਗ ਰੱਛਾ ਕਹਿੰਦਾ ਸੇਧਾ ਗੱਲ ਵੀ ਠੀਕ ਹੈ ਤਾਂ ਐਵੇਂ ਰੋਲਾ ਪੋਦਾ ਪਾਣੀ ਤਿਆਰ ਕਰਤਾ ਯਾਰ ਕਰਤਾ ਜਿਹੜਾ ਪਾਣੀ ਤਸਤੀ ਹੈ ਤਾਂ ਵਗ ਜਾਂਦਾ ਉਹ ਪਾਣੀ ਵੀ ਸਾਫ਼ ਹੋ ਜਾਂਦਾ ਇਹ ਕੱਲਾ ਸੁਣਾ ਦਰਿਆਵਾਂ 'ਚ ਨਹੀਂ ਜਾ ਪਾਉਂਦੇ ਬੋਰ ਕਰਕੇ ਫੈਕਟਰੀਆਂ ਵਾਲੇ ਬੋਰ ਕਰਕੇ ਵੀ ਸਿੱਧਾ ਪਾਣੀ ਪਾ ਰਹੇ ਆ। ਉਹ ਸਿੱਧਾ ਪਤਨ ਦੇ ਵਿੱਚ ਯਾਰ ਪਾਈ ਜਾਂਦੇ ਆ, ਕੈਮੀਕਲ ਪਾਈ ਜਾਂਦੇ ਆ, ਬਚਾਏ ਕਿੱਥੋਂ? ਆ ਸੁਣਾ ਐਂਦੀ ਪਿੰਡਾ ਤੁਸੀਂ ਸਾਰੇ ਪਿੰਡ ਵਾਲੇ ਆਪਣੇ ਪਾਣੀ ਚੈੱਕ ਕਰਾ ਲਿਓ। ਸੁਣੋ ਸਾਰੇ ਪਾਣੀ ਦੇ ਵਿੱਚ ਜ਼ਹਿਰ ਆ, ਤੁਹਾਡੇ ਸਾਰੇ ਪਾਣੀ 'ਚ ਕੈਮੀਕਲ ਆ, ਤੁਹਾਡੇ ਸਾਰੇ ਪਾਣੀ 'ਚ ਯੂਰੇਨੀਅਮ। ਕਿੱਥੋਂ ਬਚੋਗੇ ਆ? ਆਪਾਂ ਕਹਿੰਦੇ ਜਿੱਤੇ ਨੇ ਜਿਵਾਨੀ ਮਾਰਤੀ ਜੱਟਾਂ ਦਾ ਜਲਵਾਰਾ ਬਾਜੂਗਾ ਸ਼ਬਦੂਗਾ ਦੀਗਾ ਨਾ ਲਾਉ ਨਾ ਪਿਉ ਪਾਣੀ ਵੀ ਪੀਣਾ ਛੱਡ ਦੇਵਗੇ ਪਾਣੀ ਦਾ ਆਪਾਂ 24 ਘੰਟੇ ਵਰਤਿਆ ਤਰ ਝੋਟ ਕੇ ਚਾਹ ਕੋ ਲੈ ਕੇ ਆਟਾ ਗੁੰਨਦਿਆਂ ਦਾਲ ਸਬਜ਼ੀ ਪਾਣੀ ਨਾਲ ਫਸਲਾਂ ਨੂੰ ਪਿਉਣਾ ਪਾਣੀ ਆ ਖਾ ਪੀਣੇ ਪਾਣੀ ਹੋ ਫਸਲਾਂ ਨੂੰ ਲਾਉਣਾ ਪਾਣੀ ਉਹ ਨਾਲ ਨਹੀਂ ਲਾਦਾ ਨਾਲ ਸੀ ਖਾਣੇ ਆ ਸਰਦਾਰ ਜੀ ਵਰਨ ਦੱਸੋ ਵੀ ਜਦੋਂ ਇਹ ਪਾਣੀ ਬਿਨਾ ਜੀਵ ਨਹੀਂ ਸਕਦਾ ਨਹੀਂ ਹੈਗਾ ਤੇਰਾ ਪਾਣੀ ਜ਼ਹਿਰ ਹੈ ਕੈਮੀਕਲ ਹੈ ਜਰੇਨੀਆ ਵਾਦ ਬਚੋਗੇ ਕਿਵੇਂ ਇਹ ਬਹੁਤ ਆ ਸਵਾਲ ਆ ਜਿਆ ਵੇ ਸਾਨੂੰ ਆ ਲੱਗਦਾ ਹੈ ਜੇ ਅਸੀਂ ਕਿਹੜਾ ਰਹਿਣਾ ਐਸੇ ਇਹ ਵੀ ਹਾਲਾਤ ਬਣੇ ਖੜੇ ਆ ਵੀ ਵੇਚੋ ਕੱਲਾ ਕੈਨੇਡਾ ਨੂੰ ਅਮਰੀਕਾ ਨੂੰ ਟੱਪ ਜੋ ਆਸਟ੍ਰੇਲੀਆ ਟੱਪ ਜੋ ਨਿਊਜ਼ੀਲੈਂਡ ਟੱਪ ਜੋ ਹੋਣੀ ਛੱਡਣਾ ਉਸੇ ਵੀ ਇਤੋਂ ਮਾਰੀ ਆ ਇੱਕ ਅਗਰ ਸਰੀ ਸਕੂਲ ਦੇ ਮੁਰੇ ਕੱਟ ਕੈਨੇਡਾ ਸਖੋਂ ਵੱਡਾ ਕੱਟ ਕੇਰੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਾਈ ਆ ਕੱਟ ਆਪਣੇ ਪੰਜਾਬੀਆਂ ਦਾ 4-5000 ਬੰਦਾ ਝੰਡੇ ਚੱਕੀ ਬਰਦਾ ਸਕੂਲ ਦੇ پورے ਮੈਂ ਇਹ ਕਹ ਰਿਹਾ ਸੀ ਕਹਿੰਦਾ ਭਾਈ ਸਾਡੇ ਜਵਾਕਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਐ ਖੂਚ ਪੜਾ ਰਹੇ ਨੇ ਜਵਾਕਾਂ ਨੂੰ ਵਿਦਰਾ ਕੁੱਤਾ ਬਣਾਉਣ ਨੂੰ ਜੀ ਕਰਦਾ ਤੇਰਾ ਬਿੱਲੀ ਬਣਾਉਣ ਨੂੰ ਜੀ ਕਰਦਾ ਛੋਟੇ ਜਵਾਕਾਂ ਨੂੰ ਪੜਾ ਰਹੇ ਆ ਤੇਰਾ ਗੇਹ ਬਣਾਉਣ ਨੂੰ ਜੀ ਕਰਦਾ ਬੈਂਪੂ ਬਣਾਉਣ ਨੂੰ ਜੀ ਕਰਦਾ ਸੁਣੋ ਜੇ ਮੱਖਾ ਨੂੰ ਭਰਾ ਰਿਹਾ ਤੇ ਅtras ਮਨਗੀ ਬੰਨ ਨੂੰ ਕੀ ਕਰਦਾ ਕੁੜੀ ਨਾਲ ਕੁੜੀ ਵਿਆ ਮੁੰਡੇ ਨਾਲ ਮੁੰਡੇ ਨੂੰ ਕਹਿ ਕੌਣ ਜੀ ਕਰਦਾ ਜੈਂਡਰ ਚੇਂਜ ਕਰ ਨੂੰ ਜੀ ਕਰਦਾ ਵੀ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਦੇ ਆ ਸੰਜੇ ਬਾਂਗੜ ਮਸ਼ਹੂਰ ਕੈਰੇਕਟਰ ਭਾਰਤ ਦਾ ਉਹਨਾਂ ਕੋ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਿਹੜਾ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਮੀਰ ਬੰਦਾ ਆ ਫੇਸਬੁਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਫਸਤਪਾਉਂ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣਦਾ ਟੈਂਪੂ ਬਣ ਗਿਆ ਹਸਣ ਵਾਲੀ ਗੱਲ ਨਹੀਂ ਬਾਈ ਹੋਏ ਇਹ ਦਿਖਾਉਂਦਾ ਸਾਡਾ ਤੁਸੀਂ ਭੱਜ ਕੇ ਵਿਚੇ ਜਾਓ ਬਈ ਯਾਰਾ ਭੱਜੋ ਭੱਜੋ ਛੱਡ ਦਿਓ ਪੰਜਾਬ ਵਿੱਚੋਂ ਜ਼ਮੀਨਾਂ ਜਾਓ ਕੈਨੇਡਾ ਅਮਰੀਕਾ ਦੇਖੋ ਹਾਲਾਤ ਦੇ ਕੀ ਨੇ ਅਗਲੇ ਹੰਢ ਦਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਕੇ ਫੋਨ ਤੇ ਗੱਲ ਕਰਕੇ ਕਹਿੰਦਾ ਭਈਓ ਹੱਥ ਬਣਾ ਲਾਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਗੱਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸ਼ਰਕਾਂ ਤੇ ਆਇਆ ਖੜੀਆਂ ਹੁੰਦਾਂ ਨੇ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਇਹ ਗੱਲ ਕਹਿੰਦਾ ਮੂੰ ਚੂਗੂਗੀ ਮੇਰੀ ਛੋੜ ਦੇ ਕਿੱਥੇ ਕਿੱਧਰੋਂ ਦੁਰ ਗਈ ਅਸੀਂ ਅਸੀਂ ਇਫਕਾਰ ਖਾ ਖਾ ਪਰ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਰਵਾਨੀਆਂ ਕਰਨ ਵਾਲੇ ਲੋਕ ਯਾਰਾ ਅੱਜ ਆਪਣੀਆਂ ਇੱਜਤਾਂ ਅੱਖਾਂ ਸਾਹਮਣੇ ਦਾਤੇ ਲਾਦਨਾ ਨੰਗੇ ਹੋਣ ਲਾ ਕੇ ਜਿਸਮ ਵੇਚਣ ਲਾ ਗਏ ਯਾਰ ਸਰਫਜ਼ਾਦ ਦੀ ਦਾ ਕੈਨੇਡਾ ਅਮਰੀਕਾ ਅੰਗਲੈਂਡ ਦੀ ਦਾ ਪੈਸਾ ਦੇਖਦਾ ਕੱਲਾ ਯਾਰ ਕੀ ਲੋੜ ਆ ਮੈਂ 220 ਤੋਂ ਆਇਆ ਬਾਈ ਹੁ ਤੋਝ ਵੇਚਾ ਸੁੱਚਾ ਸੂਰਮਾ ਫਿਲਮ ਲਈ ਬੰਦੇ ਨੇ ਹਟ ਗਈ ਐ 10 ਫਿਲਮਾਂ ਵਾਲੇ ਹੋਰ ਤੇ ਬੰਦੇ ਨੇ ਮਾਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਨੇ ਆ 50 ਕਲਾਕਾਰ ਬੰਦੇ ਨੇ ਅਸੀਂ ਆ ਜਾ ਬਾਈ ਤਿਆਰ ਆ ਫਿਲਮ ਬਣਾ ਜੇ ਇਹਦਾ ਅਰਬਾਂ ਰੁਪਇਆ ਕਮਾ ਕੇ ਮਾਰਨਾ ਬੰਮੇ ਵਜਾ ਕੇ ਉਹ ਬੰਦਾ ਛੱਡ ਗਿਆ ਆ ਬੰਦਾ ਬਾਹੂ ਖਰ ਮਾਰਦਾ ਸੁਣਾਈ ਨਾ ਜਿਉਂਗੀ ਬਖਤਰੀ ਬਣਾ ਤਾ ਡਾਕਾ ਮਾਰੀ ਹੋਈ ਆ ਬਦੀ ਨਾਲ ਹਾਂ ਉਹਨਾਂ ਗੀਤਾਂ ਦਾ ਰਚਿਤਾ ਜੋ ਹੋਰ ਮਹਾਨ ਰਚਨਾਵਾਂ ਬੰਦੇ ਨੇ ਲਿਖੀਆਂ ਉਹਨਾਂ ਦਾ ਮੁੰਡਾ ਭਾਈ ਇਹ ਤੇ ਇਹਨੂੰ ਪਤਾ ਵੀ ਨਹੀਂ ਹੋਣਾ ਸ਼ਾਇਦ ਮਾਨ ਮਰਨ ਵਾਲੇ ਦਾ ਸ੍ਰੀ ਗੁਰੂ ਨਨ੍ਹੇ ਵਾਲੇ ਗੀਤ ਗਾਇਆ ਇਹਨਾਂ ਦੇ ਸ਼ੋ ਭਾਈ ਬੇਇੱਜ਼ਤੀ ਇੰਨੀ ਆ ਯਾਰਾਂ ਅਰਦਾ ਕਰਤੀ ਜਾਂਦੇ ਆ ਪਿੱਕੀ ਜਾਂਦੇ ਆ ਬਹੁਤ ਸੱਚਕ ਔਰ ਦਿਨ ਰਾਤ ਰੇਖਦੇ ਆ ਬਾਈ ਵੀ ਆ ਜਾ ਓਏ ਨਾਜਵੀਨਾ ਵੇਚ ਕੇ ਭਜੋ ਏ ਨਾ ਭਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪਗਾੜੇ ਹੋ ਕੇ ਕਿੱਥੇ ਢੋਈ ਨਹੀਂ ਮਿਲਣੀ ਜਿੱਥੇ ਮਰਗੀ ਭਜੋ ਅੱਜ ਕਲੇ ਛੱਡੇ ਨਹੀਂ ਬਾਹਲੇ ਕਹਿ ਦਿੰਦੇ ਆ ਪ੍ਰਬੰਧ ਵਾਲਾ ਸਰਕਾਰਾਂ ਮਾਰੀਆਂ ਨੇ ਅਸੀਂ ਤਾਂ ਜਾਣਦੇ ਆ ਕਹਿੰਦੇ ਨਾਲ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ ਪ੍ਰਬੰਧ ਨੂੰ ਦੋਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ दारू ਕਿੰਨੀ ਦੀ ਪੀਤੀ ਸਰਪੰਚਾ ਤੁਮੇ ਦੱਸੋ ਵੀ ਵੀ ਕਿੰਦੀ ਲੱਖ ਦੀ दारू ਪੀ ਗਏ ਸਰਪੰਚਾ ਕੋਲ ਲੋਕ ਆ ਆ ਪਗੜਾ ਪੰਡ ਰਸਾ ਮੁਕਤ ਕਰਨਾ ਹੈ ਵੈਸਾ ਬਿਕਣ ਨਹੀਂ ਦੇਣਾ ਪੀਤੀਆ ਕਿ ਨਹੀਂ ਛੋਡੇ ਪਿੰਡ ਚੱਲਿਆ ਹੋਊ ਕੰਮ ਚੱਲਿਆ ਨਹੀਂ ਹਾਂ ਕਾਸ ਮੈਂ ਮਾਨਸਾ ਗਿਆ ਇੱਕ ਸਰਪੰਚ ਜਿਹੋਲੇ ਦੇ ਮੁੰਡਾ ਉਹਨੇ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਬਾਈ ਇਹ ਤੇਰੇ ਮੂਹਰੇ ਪੂਰੀ 25 ਮਿੰਟ ਗੁਰਸਖ ਬੰਦਾ ਉਹਦੇ 15 ਬੋਤਲਾਂ ਲੈ ਕੇ ਆ ਘਰ ਦੀ ਕੱਢੇ ਦੀਆਂ ਮੈਂ ਗੁਰਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਗਾਹ ਨੂੰ ਐ ਉਹ ਕਹਿੰਦਾ ਕਿ ਮੈਂ ਲੱਗਣੀਆਂ ਬੰਦੇ ਬੰਦੇ ਆਣ ਕੰਧ ਨੂੰ ਪੈਦਾ ਕੇ ਸਾਡਾ ਕਰਜ਼ਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ ਕੇ ਜਾ ਕੇ ਸੀ ਯਾਰ ਮੌਤ ਯਾਰ ਵੀ ਤੇਰੇ ਸਾਨੂੰ ਗੁਰਦੁਆਰੇ ਭੇਟ ਕੇ ਵੀ ਤਿਆਰ ਆ ਵੀ ਕੋਈ ਗੱਲ ਨਹੀਂ ਲਿਆ ਮੌਤਰੀ ਆ ਖਾ ਜਾਣਗੇ ਮਰਨਾ ਕਹਾ ਦੇਖੀਓ ਮਰਾਂ ਕੇ ਜਾਵਾਂਗੇ ਕਹਾ ਦੇਖਾਂਗੇ ਛੋ ਭਾਈਏ ਨਾਲੀ ਲੜਨੀ ਪੈਣੀ ਆ ਦੇਖੋ ਸਾਰੇ ਤੁਸੀਂ ਪਰਿਵਾਰ ਜਿੰਨੇ ਬੰਦੇ ਬੈਠੇ ਹੋ ਕਿਨੇ ਕਾਲ ਦਾ ਜਵਾਬ ਦੇ ਦੋ ਤੁਸੀਂ ਸਾਰੇ ਆਪਣੀ ਲਾਹ ਖਾਤਰ ਫਿਰਦੇ ਹੋ ਨਾ ਹਰ ਬੰਦਾ ਢਿੱਡ ਪੇਟ ਭਰਨ ਤੇ ਆਪਣੇ ਬੱਚੇ ਦੀ ਜ਼ਿੰਦਗੀ ਆਉਂਦਾ ਜਦੋਂ ਇਹ ਬੱਚਾ ਜੰਮਦਾ ਉਸ ਦਿਨ ਤੋਂ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਤਿਆਗ ਦਿੰਦਾ ਉਹ ਬੰਦਾ ਸਾਰਾ ਤੰਗੀ ਝਲਦਾ ਤਕਰੀਬ ਝਲਦਾ ਭੁੱਖ ਤੇ ਕਰਦਾ ਸੁਪਨਾ ਹੁੰਦਾ ਮੇਰਾ ਬੱਚਾ ਵਧੀਆ ਪੜ੍ਹੇ ਲਿਖੇ ਵਧੀਆ ਜ਼ਮੀਨ ਜਾਇਦਾਦ ਵਧੀਆ ਘਰ-ਬਾਰ ਬਣਾ ਕੇ ਦੇਵਾਂ ਇਹ ਸੋਚ ਹੁੰਦੀ ਆ ਬੰਦੇ ਦੀ ਉਹ ਛੋਟੀਆਂ ਆਣ-ਬਾਣੀਆਂ ਨਸਲਾਂ ਦੇ ਲਈ ਪਾਣੀ ਪੀਣਯੋਗ ਰਹੂਗਾ ਪਾਣੀ ਵਸੂਗਾ ਧਰਤੀ ਜਉਂਦੀ ਰਹੂਗੀ ਹਵਾ ਜਉਂਦੀ ਰਹੂਗੀ ਛੋਟਿਆ ਕਰੇ ਐਨੇ ਬੰਦੇ ਬੈਠਣ ਵਾਲੀ ਆਲੋ ਕੋਈ ਬੰਦਾ ਬਾਹ ਖੜੀ ਕਰੇ ਛੋਟਾ ਦਿਮਾਗ ਪਾਉਂਦੇ ਆ ਸਕੂਲਾਂ ਨੂੰ ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਹੀਂ ਪੜਾਉਣੀ ਚਾਹੀਦੀ ਅੰਗਰੇਜ਼ੀ ਦੀ ਮਾੜੀ ਹਿੰਦੀ ਦੀ ਮਾੜੀ ਕੋਈ ਬੋਲੀ ਮਾੜੀ ਨਹੀਂ ਇੱਥੇ ਸਾਰੀਆਂ ਬੋਲ ਮਹੱਤਕਾਰਯੋਗ ਹਨ ਹਰ ਬੋਲੀ ਦੀ ਆਪਣੇ ਥਾਂ ਤੇ ਮਹਾਨਤਾ ਹੈ ਕੋਈ ਬੰਦਾ ਮਾਰ ਗੜੀ ਕਰੇ ਵੀ ਮੈਂ ਆਪਣੇ ਦਿਮਾਗ ਨਾਲ ਸਕੂਲ ਜਾ ਕੇ ਪਤਾ ਕਰਦਾ ਮੇਰੇ ਬੱਚੇ ਨੂੰ ਪੰਜਾਬੀ ਸਹੀ ਪੜ੍ਹਾ ਰਹੇ ਹੋ ਕੋਈ ਪਾਬੰਦੀ ਦਾ ਨਹੀਂ ਕੋਈ ਜੁਰਮਾਨਾ ਦਾ ਨਹੀਂ ਪੰਜਾਬੀ ਬੋਲਣ ਦੇ ਉੱਤੇ ਉਹਨੂੰ ਇੱਕ ਆਦੂਆ ਸੌਤਾ ਕਉਂਦਾ ਹੈ ਪਹਾੜੇ ਆਉਂਦੇ ਆ ਕਰਿਆ ਜਵਾਰੀ ਕਿਤਾਬ ਖੋਲਦੇ ਆ ਵੀ ਕਿਹੜਾ ਇਤਿਹਾਸ ਦੀ ਕਹਾਣੀ ਆ ਦੇ ਕਿੱਥੇ ਜੋੜੇ ਜਾ ਰਿਹਾ ਸਾਡੇ ਜਵਾਰਕ ਦੱਸੋ ਪਿੰਡ ਵਾਲਿਓ ਇਹ ਹੰਦੀ ਵਾਲਿਓ ਜਵਾਰ ਦਾ ਪੜਦੀ ਨੇ ਮੁੰਡੇ ਕੁੜੀਆਂ ਪੋਤੇ ਪੋਤੀ ਭਤੀਜਾ ਭਤੀਜੀ ਕੋਈ ਦਾ ਪੜਦਾ ਹੀ ਹੋਆ ਦੱਸੋ ਭਾਈ ਕੋ ਜਿੱਦ ਸੱਤ ਨਸਲਾਂ ਤਿਆਰ ਹੋ ਰਹੀਆਂ ਨਸਲਾ ਸੁਢੀ ਪਨੀਰੀ ਪੀੜੀ ਤੁਰੱਖਾ ਕਿਨੇ ਸੋਰਾ ਸਾਮਣਾ ਉਹਨੇ ਸਮੇਂ ਜਾ ਕੇ ਥੋੜੀ ਜ਼ਿੰਮੇਵਾਰੀ ਚੱਕਣੀ ਆ ਉਥੇ ਕੋਈ ਬੰਦਾ ਹੀ ਨਹੀਂ ਜਾਂਦਾ ਹੱਦ ਹੋ ਗਈ ਯਾਰ ਹਿੱਸਾ ਭਰ ਦੋ ਦੋ ਚਾਰ ਚਾਰ ਲੱਖ ਰੁਪਏ ਸਕੂਲਾਂ ਦੀਆਂ ਬੰਨਾਂ ਦੇ ਜਹਾਜ਼ੋਂ ਤੜਕੀ ਮੁੜ ਕੇ ਪਤਾ ਨਹੀਂ ਕਿਹੜੇ ਕੰਮ ਜਦੋਂ ਲੀਡਰਾਂ ਦਾ ਫੋਨ ਆ ਜਾਏ ਨਾ ਵੀ ਕੰਮ ਨੂੰ ਰਹਿਦੀ ਐ ਸਾਰਾ ਪੰਤ ਕੰਨ ਕੇ ਬੱਸਾਂ ਭਰ ਕੇ ਜਾਓਗੇ ਕਿੱਥੇ ਲੋੜ ਆ ਆਪਣੇ ਭਵਿੱਖਾਂ ਆਪਣੇ ਜਵਾਕਾਂ ਮਗਰ ਜਾਣ ਦੀ ਉਥੇ ਜਾਂਦਾ ਹੀ ਨਹੀਂ ਕੋਈ ਸ਼ੁਕਰਾ ਹੋ ਗੱਲਾਂ ਬਹੁਤ ਆਇਆ ਪਰ ਤੱਕ ਕਰੀ ਜਾ ਕੇ ਸਮਾਂ ਸਾਨੂੰ ਬਹੁਤ ਹੋ ਗਿਆ ਅੱਜ ਵੀ ਮੋਣ ਲੱਗ ਜਦੇ ਇੰਨਾ ਚਿਰ ਵੀ ਅਸੀਂ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਐਸੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ਆਰਕੈਸਟਰਾ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਏਦਾਂ ਚੱਕ ਕੇ ਉੱਥੇ ਖੜੇ ਰੰਦੇ ਉਤੋਂ ਵੀ ਉਹ ਦੇਖਦੇ ਕਿਉਂਹੀ ਦੁਫਾਨ ਦਾ ਸਾਡਾ ਸਹੀ ਗੱਲ ਦੇ ਉੱਤੇ ਹੱਕ ਦੇ ਉੱਤੇ ਸੱਖ ਦੇ ਉੱਤੇ ਖੜਨੋਂ ਹਟ ਕੇ ਲੜਨੋਂ ਹਟ ਗਈ ਕਿਤੇ ਇਹ ਨਾ ਹੋਵੇ ਪੰਜਾਬੀਓ ਇਹ ਆਉਣ ਵਾਲੀਆਂ ਨਸਲਾਂ ਦੇ ਅਸੀਂ ਕਾਤਰ ਬਣ ਗਏ ਆ ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜੀ ਸੀਗੀ ਕਦੇ ਯੋਦੇ ਹੋਏ ਇਸ ਪਾਉਂਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਕਾਤਰ ਜਾਨਾ ਕਰਵਾਣ ਕਰਤੀਆਂ ਕਿਉਂਕਿ ਬਾਹਰ ਵਾਲੇ ਆਏ ਕੁੰਡੇ ਲਾ ਕੇ ਘਰਾਂ 'ਚ ਬਣ ਗਏ ਵੀ ਮੌਤ ਨਾ ਆ ਜਾਏ ਪਰਚਾ ਨਾ ਹੋ ਜਾਏ ਜੇਲ੍ਹ ਨਾ ਹੋ ਜਾਏ ਅਹ ਇੱਥੇ ਮਹਿਰਾਨ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਆਈ ਵਾਲਾ ਨਾਂ ਲਿਖਦਾ ਫਿਰਦਾ ਬੰਦੇ ਹਾਲੇ ਅਸੀਂ ਐਨੇ ਜਿਹੇ ਨੰਬਰ ਜਾਣੇ ਆ ਵੀ ਹੈ ਸੀ ਦੇ ਨਾਂ ਲਿਖ ਕੇ ਲੈ ਗਿਆ ਹੋਰ ਨਾ ਨਮਾ ਜਦ ਪੈ ਜੇ ਹੋਰ 3 ਦਸੰਬਰ ਤੋਂ ਪਹਿਲਾਂ ਹੁਣ ਨਾਂ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਆਈ ਵਾਲਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂ ਇਹਦਾ ਸੰਚੋਕ ਕਰੂਗਾ ਕੰਮ ਲਗੇ ਹੋਰ ਤੁਸੀਂ ਸੋਚ ਲਓ ਵੀ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ ਸੋਡੇ ਕੋਲ ਆ ਦੋਲਾ ਮੰਨੋ ਜੇ ਤੁਸੀਂ ਨਹੀਂ ਜਾਂਦੇ ਅੱਜ ਦਾ ਜਾਵਾਂਗੇ ਬਈ ਬਚਾਂਗੇ ਬਚਤੰਦ ਨੂੰ ਦੇਖੀ ਜੂ ਕੀ ਹੋਊਗਾ ਨਹੀਂ ਜਾਂਦੇ ਆਪਾਂ ਚਲੋ ਘਰੇ ਬਾ ਜਾਂਦੇ ਫੇਰ ਮਖੰਦਾ ਉਹ ਰਾਹ ਹੈਗਾ ਫੇਰ ਜੇਰਾ ਮੰਨ ਹੋ ਜਾਣਗੀਆਂ ਇਹ ਇਹ ਲੜਾਈ ਜਿਹੜੀ ਇਹ ਲੜਾਈ ਮੁਲਕੇ ਵਾਰ-ਵਾਰ ਨਹੀਂ ਹੈ ਜੜਾਈ ਖੜੀ ਹੁੰਦੀ ਹੁੰਦੀ ਵਾਰ-ਵਾਰ ਨਹੀਂ ਲੋਕ ਉੱਡੇ ਹੁੰਦੇ ਹੁੰਦੇ ਸਾਡੇ ਕੋਲ ਮੌਕਾ ਬਣਿਆ ਅਸੀਂ ਤੁਹਾਡੇ ਨਾਲ ਖੜੇ ਆਂ ਮੋਹਾਲ ਬਣਿਆ ਗੰਗਾ ਨਗਰ ਤੋਂ ਭੀਕਾ ਨੇਰ ਤੋਂ ਲੈ ਕੇ ਸਾਰਾ ਹਵਾਲ ਫਾਇਲਕਾ ਲੋਹੀਪੁਰ ਫਰੀਦਕੋਟ ਮੋਗੇ ਤੋਂ ਲੈ ਕੇ ਬਠਿੰਡਾ ਸਦੂਰ ਸਾਰੇ ਜ਼ਿਲ੍ਹਿਆਂ ਦੇ ਲੋਕ ਆ ਰਹੇ ਆ ਰਿਧਾਨੇ ਵਾਲਿਓ ਉੱਠੋ ਮੇਰਾ ਵੀਰਿਆਰਾ ਤਿੰਨ ਤਰੀਕ ਨੂੰ ਜਿਹੜਾ ਸਮਾਂ ਤੇ ਸਥਾਨ ਹੋਊਗਾ ਤੁਹਾਨੂੰ ਦੱਸ ਦਾਂਗੇ ਕਿ ਕਿੱਥੋਂ ਅੱਪਾ ਤੁਰਨਾ ਹੈ ਕਿੱਥੋਂ ਅੱਪਾ ਬੰਦ ਕਰਨਾ ਹੈ ਜਿਵੇਂ ਤੁਹਾਡੇ ਕੇ ਬਾਰ ਬਾਰ ਇਹ ਗੱਲਾਂ ਆ ਆਂ ਦੱਸ ਕੇ ਆ ਬੁਲਾ ਰਹੇ ਨੇ ਕਿ ਇਹ ਇਹਨਾਂ ਦੇ ਤਰੂਨ ਪਾਸ ਹੋ ਗਏ ਇੰਗੀ ਜੀ ਦੇ ਪੰਜਾਬ ਪਬਲਿਸ਼ਨ ਬੋਰਡ ਤੇ ਸੈਂਟਰ ਪਬਲਿਸ਼ਨ ਬੋਰਡ ਤੇ ਵੀ ਪਾਈਏ ਬੰਦ ਕਰੋ ਇਹ ਗਰ ਕਾਨੂੰਨੀ ਐ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਹੌਲੀ ਦਰਦੇ ਵਿੱਚ ਵੀ ਹੋ ਕੇ ਬੋਲਦਾ ਰਿਹਾ ਕਿ ਜਿਹੜਾ ਬਾਕਿਆਂ ਦਰਿਆਵਾਂ ਧਰਤੀਆਂ ਦਾ ਜਿਹੜਾ ਪਾਤੀਆਂ ਉਹ ਅੱਜ ਵੀ ਬੋਲ ਨਹੀਂ ਜਾਂਦਾ ਸੀਗਾ ਜਾਨ ਦਿਨ ਪਹਿਲਾਂ ਕਿ ਸਟੇਟ ਦੇ ਉੱਤੇ ਖੜਾ ਕਿ ਸਾਡੇ ਦਰਿਆਵਾਂ ਯਾਰ ਪਾਤੀ ਸਾਨੂੰ ਮਾਰਦਾ ਯਾਰ ਪਾ ਕੇ ਕੋ ਫੋਲੀਆ ਮਾਰਦਾ ਤੇਰੇ ਕੋਲੇ ਪਾਵਨ ਆ ਕਾਨੂੰਨ ਨਾ ਤੰਤਰ ਆ ਸਰਕਾਰ ਆ ਬੰਦ ਕੀਨੇ ਕਰਨਾ ਉਹ ਅੱਜ ਵੀ ਉਹੀ ਪਤਾ ਨੂੰ ਲੱਗੀ ਨਹੀਂ ਜੇ ਪਤਾ ਵੀ ਮੈਂ ਮੁੱਖ ਮੰਤਰੀ ਹਾਂ ਸਮਝਦੇ ਨਹੀਂ ਮੈਂ ਮੁੱਖ ਮੰਤਰੀ ਸ਼ਰਮੰਤਾਂ ਲੱਗੀ ਜਾਂਦਾ ਉਹਨੂੰ ਆਪਣੀ ਪਾਵਰ ਦਾਸ ਤੇ ਹੀ ਪਤਾ ਬਾਈ ਜਾਂ ਸ਼ਾਹ ਦਿੱਲੀ ਆਣਾ ਖੋਖਾ ਲਈ ਹੁਣ ਤੱਕ ਜਿਹੜੇ ਗ੍ਰਿਪ ਜੇ ਕੰਡੇ ਪਏ ਆ ਸੋ ਭਰਾਓ ਆਪਾਂ ਲੋਕ ਲਹਿਰ ਬਣਾਈ ਆਪਾਂ ਦਿੱਲੀ ਮੋਰਚਾ ਫਤਿਹ ਕਰ ਲਿਆ ਜਦੋਂ ਲੋਕ ਉੱਠਦੇ ਆ ਵੱਡੀਆਂ-ਵੱਡੀਆਂ ਹਕੂਮਤਾਂ ਝੁੱਕ ਜਾਂਦੀਆਂ ਨੇ ਆਪਾਂ ਲੋਕ ਲਹਿਰ ਬਣਾਈ ਜੀਰਾ ਫੈਕਟਰੀ ਉਹ ਲੋਕ ਜਦੋਂ ਪਸੂ ਮਾਰ ਲਾ ਕੇ ਲੋਕ ਮਾਰਨ ਲੱਗ ਸਾਰੇ ਪੁਰਾਂ ਚੋ ਯਾ ਚੱਕਣ ਲੱਗੀ ਉਦੋਂ ਉੱਥੇ ਪੂਰਾ ਪੰਜਾਬ ਖੜਾ ਹੋਇਆ ਜੀਰਾ ਫੈਕਟਰੀ ਬਾਤ ਹੋ ਗਈ ਆਹ ਸੋਨੇ ਤੇ ਭੂਤਰੀ ਪਿੰਨ ਮੋਰਚਾ ਲੱਗਿਆ ਹੋਇਆ ਫੈਕਟਰੀ ਦੇ ਖਿਲਾਫ ਆਹ ਰਾਜਪੂਤਾ ਕੰਗਰਾਹੀ ਲੱਗਿਆ ਹੋਇਆ ਮੁਸ਼ਕਵਾਦ ਲੱਗਿਆ ਹੋਇਆ ਖਾਣੇ ਲੱਗਿਆ ਹੋਇਆ ਜਦਰਾਉ ਕੋਲੇ ਉਹ ਨਵੀਆਂ ਫੈਕਟਰੀਆਂ ਯਾਰਾਂ ਤੋਂ ਲਗਾ ਹੋਰ ਲਾਈ ਜਾਂਦੇ ਆ ਉਹਦੇ ਖਿਲਾਫ ਲੋਕ ਮੋਰਚੇ ਖੁੱਲ੍ਹੇ ਬੈਠੇ ਆ ਜੇ ਆਪਾਂ ਆਹ ਨਾਸ ਰੋਡ ਬੰਦ ਲੋਗੇ ਕਰਕੇ ਕਾਮਯਾਬ ਹੋ ਗਏ ਤਾਂ ਸਾਰਾ ਸ਼ੁਰੂ ਹੋ ਜਾਣਾ ਪੰਜਾਬ ਦੇ ਵਿੱਚ ਆ ਜਿੰਨੀਆਂ ਡੈਂਗਾ ਜਿੰਨੀਆਂ ਕੈਮੀਕਲ ਕੌਣ ਵਾਲੀਆਂ ਆ ਇਹ ਪੂਰੇ ਦੱਖਣ ਭਾਰਤ ਚ ਬੰਦ ਆ ਕਿਤੇ ਨਹੀਂ ਚੱਲ ਦੇਣਾ ਤੇ ਸਾਡੇ ਯਾਰ ਮੁੱਢੀ ਕਿ ਸਾਨੂੰ ਚਾਰਸ ਫਿਰ ਜਿਵੇਂ ਸੁਖ ਨੇ ਕਿਹਾ ਸੀ ਕਿ ਅੱਗ ਲੱਗੀ ਆ ਅੱਗ ਲਾਈ ਹੋਈ ਆ ਲਾਭੂ ਲਾਇਆ ਹੋਇਆ ਪੰਜਾਬ ਨੂੰ ਤੇ ਆਪਰੇ